ਬੰਦ ਬੰਦ ਕਟੇ ਜਾ ਰਹੇ ਨੇ ਮਨੀ ਸਿੰਘ ਦੇ, ਪਾਠ ਕਰਦੇ ਰਹੇ, ਪਾਠ ਕਰਦੇ ਰਹੇ। ਉਬਲਦੀ ਦੇਗ ਦੇ ਚ ਬੈਠੇ ਨੇ, ਤੱਤੀ ਤਵੀ ਤੇ ਬੈਠੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ। ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨ ਹੈ ਮਨੁੱਖ, ਇਹ ਸਰੀਰ ਮਿਲਦਾ ਰਹੇਗਾ, ਮਿਲਦਾ ਰਹੇਗਾ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਤੇ ਦੁੱਖ ਸੁੱਖ ਦੇ ਚ ਜਨਮ ਬਤੀਤ ਕਰਦਾ ਰਹੇਗਾ। ਜੰਮੇਗਾ, ਮਰੇਗਾ, ਤਰ੍ਹਾਂ ਤਰ੍ਹਾਂ ਦੁੱਖ ਭੋਗੇਗਾ, ਸੁੱਖ ਵੀ ਭੋਗੇਗਾ, ਕਦੀ ਦਿਨ ਤੇ ਕਦੀ ਰਾਤ। ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ? ਜੋਤੀ ਜੋਤ ਰਲੀ, ਜਿਸ ਦਿਨ ਸੂਖਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚ ਲੀਨ ਹੋ ਜਾਏਗਾ, ਉਸ ਤੋਂ ਪਹਿਲੇ ਨਹੀਂ, ਇਹ ਚੱਲਦਾ ਰਹੇਗਾ।